DainikSavera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਕਾਂਗਰਸ ਨੂੰ ਸਬ ਡਿਵੀਜ਼ਨ Phillaur ਵਿੱਚ ਉਸ ਵੇਲੇ ਵੱਡਾ ਝਟਕਾ ਲੱਗਾ ਜਦੋਂ ਮੁਸਲਿਮ ਕਮਿਊਨਿਟੀ ਦੇ ਵੱਡਾ ਇੱਕ ਜਿਹੜਾ ਹਿੱਸਾ ਆ, ਉਹਨਾਂ ਨੇ ਆਮ ਪਾਰਟੀ ਨੂੰ ਸਪੋਰਟ ਕਰਨ ਦੀ ਘੋਸ਼ਣਾ ਕਰਤੀ। ਸਾਡੇ ਨਾਲ ਤੇਗ ਅਲੀ ਜੀ ਨੇ, ਉਹਨਾਂ ਦੇ ਲੀਡਰ। ਸਰ, ਕੀ ਕਾਰਨ ਰਹੇ? ਪਿਛਲੇ 40-50 ਸਾਲ ਤੋਂ ਜੁੜੇ ਹੋਏ ਸੀ ਇੱਕ ਪਾਰਟੀ ਨਾਲ, ਕੀ ਕਾਰਨ ਰਹੇ ਕਿ ਛੱਡ ਕੇ ਅੱਜ ਆਮ ਪਾਰਟੀ ਜੁਆਇਨ ਕੀਤੀ?
ਅਸੀਂ ਸਰ 40-50 ਸਾਲ ਤੋਂ ਕਾਂਗਰਸ ਪਾਰਟੀ ਨਾਲ ਸਪੋਰਟ ਕਰ ਰਹੇ ਹਾਂ ਔਰ ਉਹਨਾਂ ਨਾਲ ਹਿੱਕ ਤਾਣ ਕੇ ਚੱਲਦੇ ਸੀ ਔਰ ਸਾਡੇ ਸਮਾਜ ਇਹ ਤੀਜੀ ਪੀੜ੍ਹੀ ਚੱਲ ਰਹੀ ਘੱਟ ਤੋਂ ਘੱਟ।
ਕਿੰਨਵੀਂ ਪੀੜ੍ਹੀ ਚੱਲ ਰਹੀ ਹੈ ਇਸ ਟਾਈਮ ਤੁਹਾਡੀ?
ਔਰ ਮੈਨੂੰ ਆਪਣੀ ਹੋਸ਼ ਵਿੱਚ ਦੇਖਦੇ ਸੀ ਕਾਂਗਰਸ ਪਾਰਟੀ ਨੂੰ ਹੀ ਸਪੋਰਟ ਕਰਦੇ ਸੀ, ਪਰ ਕਾਂਗਰਸ ਪਾਰਟੀ ਨੇ ਅੱਜ ਤੱਕ ਸਾਡਾ ਕੋਈ ਕੰਮ ਨਹੀਂ ਕੀਤਾ ਹੈ। ਸਾਨੂੰ ਅੱਜ ਤੱਕ ਸਾਡੇ ਪਿੰਡ 'ਚ ਸਾਨੂੰ 40 ਸਾਲ ਹੋ ਗਏ ਆਇਆਂ ਨੂੰ, ਹਜੇ ਤੱਕ ਸਾਨੂੰ ਕਬਰਸਤਾਨ ਨਹੀਂ ਮਿਲਿਆ। ਔਰ ਸਭ ਤੋਂ ਬੜੀ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਬਿਜਲੀ ਦਾ ਬਿੱਲ ਮਾਫ ਕੀਤਾ ਹੈ, ਕਿਉਂਕਿ ਜਿਹੜਾ ਬਿਜਲੀ ਦਾ ਬਿੱਲ ਮਾਫ ਹੋਣ ਨਾਲ ਜਿਹੜੀ ਬੱਚਿਆਂ ਦੀ ਫੀਸ ਦਿੱਤੀ ਜਾਂਦੀ ਹੈ, ਸਾਨੂੰ ਸਾਰੇ ਲੋਕਾਂ ਨੂੰ ਬਹੁਤ ਰਾਹਤ ਮਿਲ ਗਈ ਆ। ਔਰ ਇਸ ਪਾਣੀ ਤੋਂ ਇਸ ਪਾਰਟੀ ਤੋਂ ਅਸੀਂ ਖੁਸ਼ ਹੋ ਕੇ ਇਸ ਆਮ ਆਦਮੀ ਪਾਰਟੀ ਨਾਲ ਜੁੜੇ ਹਾਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਰੇ ਸਮਾਜ ਦੇ ਅਸੀਂ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਨੂੰ ਦੇਵਾਂਗੇ।
ਸਾਡੇ ਨਾਲ ਪ੍ਰਿੰਸੀਪਲ ਪ੍ਰੇਮ ਜੀ ਨੇ, ਹਲਕਾ ਇੰਚਾਰਜ। ਸਰ, ਵੱਡੀ ਇੱਕ ਅੱਜ ਮੁਸਲਮਾਨ ਸਮਾਜ ਵੱਲੋਂ ਤੁਹਾਨੂੰ ਸਪੋਰਟ ਕਰਨ ਦੀ ਘੋਸ਼ਣਾ ਕੀਤੀ ਗਈ ਆ ਔਰ ਕੁਝ ਉਹਨਾਂ ਦੀਆਂ ਮੰਗਾਂ ਵੀ ਰੱਖੀਆਂ, ਕੀ ਕਹਿਣਾ ਇਹਦੇ ਬਾਰੇ?
ਦੇਖੋ, ਹਲਕਾ ਵਿਧਾਨ ਸਭਾ Phillaur ਦਾ ਅਹਿਮ ਪਿੰਡ ਜਿਹੜਾ ਹੈਗਾ ਲਸਾੜਾ ਆ। ਲਸਾੜੇ ਪਿੰਡ ਦੇ ਵਿੱਚ ਇਹ ਮੁਸਲਿਮ ਭਾਈਚਾਰੇ ਦੇ ਜਿਹੜੇ ਭਾਰੀ ਗਿਣਤੀ ਦੇ ਵਿੱਚ, ਭਾਰੀ ਮਾਤਰਾ ਦੇ ਵਿੱਚ ਜਿਹੜੇ ਹੈਗੇ ਆ ਇਹ ਪਰਿਵਾਰ ਰਹਿ ਰਹੇ ਨੇ ਔਰ ਇਹਨਾਂ ਦਾ ਪੂਰਾ ਇਸ ਹਲਕਾ ਵਿਧਾਨ ਸਭਾ Phillaur ਦੇ ਵਿੱਚ ਤੇਗ ਅਲੀ ਔਰ ਇਹਨਾਂ ਦੇ ਪਰਿਵਾਰਾਂ ਦਾ ਬਹੁਤ ਹੀ ਵੱਡਾ ਜਿਹੜਾ ਹੈਗਾ ਸਮੂਹ ਜਿਹੜਾ ਹੈਗਾ ਵੱਸਦਾ ਆ, ਜਿਹੜੇ ਦਸਾਂ ਨੌਹਾਂ ਦੀ ਕਿਰਤ ਕਰਨ ਦੇ ਵਿੱਚ ਵੱਡਾ ਵਿਸ਼ਵਾਸ ਰੱਖਦੇ ਆ। ਇਹ ਭਾਈਚਾਰਾ ਜਿਹੜਾ ਹੈਗਾ ਆਪਣੇ ਆਪ ਬੱਚੇ ਪਾਲ ਕੇ ਜਿਹੜਾ ਹੈਗਾ ਆ ਉਹ ਜੀਵਨ ਬਸਰ ਕਰ ਰਹੇ ਆ। ਅੱਜ ਇਹ ਸੈਂਕੜੇ ਪਰਿਵਾਰ, ਅੱਜ ਹਲਕਾ ਵਿਧਾਨ ਸਭਾ Phillaur ਦੇ ਵਿੱਚੋਂ ਸੈਂਕੜੇ ਪਰਿਵਾਰ ਜਿਹੜੇ ਹੈਗੇ ਆ ਤੇਗ ਅਲੀ ਦੀ ਅਗਵਾਈ ਦੇ ਵਿੱਚ ਜਿਹੜੇ ਹੈਗੇ ਆ, ਉਹਨਾਂ ਨੇ ਕਾਂਗਰਸ ਦੀਆਂ ਜਿਹੜੀਆਂ ਆ ਮਾੜੀਆਂ ਨੀਤੀਆਂ ਕਰਕੇ ਕਾਂਗਰਸ ਤੋਂ ਤੰਗ ਹੋ ਕੇ ਕਾਂਗਰਸ ਨੇ ਇਹਨਾਂ ਨੂੰ ਸਿਰਫ ਤੇ ਸਿਰਫ ਵੋਟ ਬੈਂਕ ਵਜੋਂ ਵਰਤਦੇ ਰਹੇ ਆ, ਪਰੰਤੂ ਇਹਨਾਂ ਦੇ ਨਿੱਜੀ ਜਿਹੜੀਆਂ ਭਾਵਨਾਵਾਂ ਸੀ ਜਾਂ ਜਿਹੜੀਆਂ ਇਹਨਾਂ ਦਾ ਨਿੱਜੀ ਜਿਹੜੀਆਂ ਹਦੂਦ ਅੰਦਰ ਜਿਹੜੀਆਂ ਵਿਕਾਸ ਦੀਆਂ ਗੱਲਾਂ ਸੀ, ਉਹ ਕਦੇ ਨਹੀਂ ਸੀ ਕੀਤੀਆਂ। ਉਦਾਹਰਨ ਦੇ ਤੌਰ ਤੇ 70-75 ਸਾਲ ਤੋਂ ਜਿਹੜੀਆਂ ਸਰਕਾਰਾਂ ਕੰਮ ਕਰਦੀਆਂ ਰਹੀਆਂ ਆ, ਪਰੰਤੂ ਇਸ ਭਾਈਚਾਰੇ ਲਈ ਕੋਈ ਵੀ ਪਿੰਡਾਂ ਦੇ ਵਿੱਚ ਜਿੱਥੇ ਸਮੂਹ ਰਹਿ ਰਿਹਾ ਉੱਥੇ ਕੋਈ ਕਬਰਸਤਾਨ ਨਹੀਂ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਜਿਹੜੇ ਹੈਗਾ ਵਕਫ ਬੋਰਡ ਦੇ ਨਾਲ ਮਿਲ ਕੇ ਜਿਹੜੀ ਕਿ ਜ਼ਮੀਨ ਇਹਨਾਂ ਦੇ ਅਲੋਟਮੈਂਟ 'ਚ ਆਈ ਹੈਗੀ ਆ, ਉਸ ਨੂੰ ਅਸੀਂ ਜਿਹੜਾ ਹੈਗਾ ਆ ਕਬਰਸਤਾਨਾਂ ਦੇ ਰੂਪ ਦੇ ਵਿੱਚ ਦਿਵਾਉਣ ਦੇ ਵਿੱਚ ਪੂਰੀ ਕੋਸ਼ਿਸ਼ ਕਰਾਂਗੇ। ਇਹ ਸਾਰੀ ਫਾਈਲ ਤਿਆਰ ਕਰਾ ਕੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਭੇਜਾਂਗੇ ਤਾਂ ਕਿ ਜਿਹੜਾ ਹੈਗਾ ਇਹਨਾਂ ਪਰਿਵਾਰਾਂ ਦੇ ਨਾਲ ਜਿਹੜਾ ਹੈਗਾ ਅਸੀਂ ਹਮਦਰਦੀ ਜਤਾ ਸਕੀਏ।
ਸਰ, 5 ਦਿਨ ਰਹਿ ਗਏ ਇਲੈਕਸ਼ਨ 'ਚ, ਕੀ ਹਾਲਾਤ ਨੇ Phillaur ਦੇ ਸਬ ਡਿਵੀਜ਼ਨ ਦੇ? ਕਿਸ ਤਰ੍ਹਾਂ ਦਾ ਪ੍ਰਚਾਰ ਤੁਹਾਡਾ ਚੱਲ ਰਿਹਾ? ਅਸੀਂ ਦੇਖ ਰਹੇ ਹਾਂ ਧੁੱਪ ਵੀ ਬਹੁਤ ਹੈ, ਪਰ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ?
ਦੇਖੋ, ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਹੈਗਾ। ਦੂਜੀ ਗੱਲ ਜਿਹੜੀ ਹੈਗੀ ਆ, ਚੋਣਾਂ ਦਾ ਮਾਹੌਲ ਆ, ਉਹ ਤੁਹਾਡੇ ਸਾਹਮਣੇ ਪਰਿਵਾਰ ਆਧਾਰ ਨੇ। ਜਦੋਂ ਜਿਹੜੇ ਹੈਗੇ ਇੱਦਾਂ ਦੇ ਸਮੂਹ ਪਰਿਵਾਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਨਾਲ ਜੁੜ ਰਹੇ ਨੇ, ਦੂਸਰੀਆਂ ਪਾਰਟੀਆਂ ਦੀਆਂ ਤੰਗ ਨੀਤੀਆਂ ਤੋਂ ਪਰੇ ਹੋ ਕੇ ਜਿਹੜਾ ਹੈਗਾ ਉਹ ਸਾਡਾ ਸਾਥ ਦੇ ਰਹੇ ਨੇ, ਤਾਂ ਤੁਹਾਡੇ ਸਾਹਮਣੇ ਨਤੀਜਾ ਵੀ ਜਿਹੜਾ ਹੈਗਾ ਤੁਹਾਨੂੰ ਦਿਸਦਾ ਹੋਣਾ ਚਾਹੀਦਾ।
ਨਤੀਜਾ ਵੀ ਤੁਹਾਡੇ ਸਾਹਮਣੇ ਹੋਵੇਗਾ 4 ਜੂਨ ਨੂੰ। ਇਹ ਕਹਿਣਾ ਪ੍ਰਿੰਸੀਪਲ ਪ੍ਰੇਮ ਦਾ। ਅੱਜ ਬਹੁਤ ਵੱਡੀ ਸਫਲਤਾ ਉਹਨਾਂ ਨੂੰ ਲੱਗੀ ਜਦੋਂ ਮੁਸਲਿਮ ਸਮਾਜ ਵੱਲੋਂ ਉਹਨਾਂ ਨੂੰ ਸਪੋਰਟ ਕਰਨ ਦੀ ਘੋਸ਼ਣਾ ਕਰ ਦਿੱਤੀ ਹੈ। DainikSavera ਲਈ ਨਰੇਸ਼ ਸ਼ਰਮਾ, Phillaur.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।